ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਤੁਹਾਡੇ ਆਪਣੇ YouTube channel Audiobook by Mandeep Kaur ਦੇ ਵਿੱਚ। ਆਪਾਂ ਜੀ Shaheed Bhagat Singh ਦੀ ਸੀਰੀਜ਼ ਸ਼ੁਰੂ ਕਰੀ ਹੋਈ ਹੈ ਉਹਨਾਂ ਦੇ ਜੀਵਨ ਦੀ, ਤੇ ਅੱਜ ਆਪਾਂ ਉਹਦੇ ਅਗਲੇ ਭਾਗ ਬਾਰੇ ਗੱਲ ਕਰਾਂਗੇ। ਜਦੋਂ ਫੌਜੀ ਕਾਨੂੰਨ ਸੀ ਜਿਹੜਾ ਉਹ ਲਾਗੂ ਹੋਇਆ, ਦੋ ਬੰਦਿਆਂ ਦੇ ਇਕੱਠੇ ਕਿਤੇ ਜਾਣ ਆਉਣ ਦੀ ਮਨਾਹੀ ਸੀ। ਕਾਲਜਾਂ ਦੇ ਵਿਦਿਆਰਥੀਆਂ ਲਈ ਇਹ ਹੁਕਮ ਸੀ ਕਿ ਉਹ ਦਿਨ 'ਚ 4 ਵਾਰ ਫੌਜੀ ਅਫਸਰਾਂ ਦੇ ਸਾਹਮਣੇ ਆ ਕੇ ਹਾਜ਼ਰੀ ਦਿਆ ਕਰਨ। ਲੰਗਰ ਜਾਂ ਰਸਦ ਨਾ ਵੰਡਣ ਦਾ ਹੁਕਮ ਦਿੱਤਾ ਗਿਆ ਸੀ। ਹਿੰਦੁਸਤਾਨੀਆਂ ਨੂੰ ਆਪਣੀਆਂ ਮੋਟਰਾਂ ਤੇ ਆਪਣੇ ਮੋਟਰਸਾਈਕਲ ਫੌਜ ਦੇ ਕੋਲ ਜਮ੍ਹਾਂ ਕਰਾ ਦੇਣ ਦਾ ਹੁਕਮ ਸੀ। ਸਰਕਾਰ ਨੇ ਉਹ ਗੱਡੀਆਂ ਆਪਣੇ ਅਫਸਰਾਂ ਨੂੰ ਵਰਤਣ ਲਈ ਦੇ ਦਿੱਤੀਆਂ ਸਨ। ਹਿੰਦੁਸਤਾਨੀਆਂ ਦੇ ਘਰਾਂ ਵਿੱਚ ਬਿਜਲੀ ਦੇ ਪੱਖੇ ਤੇ ਹੋਰ ਜਿਹੜਾ ਵੀ ਬਿਜਲੀ ਨਾਲ ਚੱਲਣ ਵਾਲਾ ਸਮਾਨ ਸੀ, ਉਹ ਲੈ ਕੇ ਗੋਰੇ ਫੌਜੀਆਂ ਨੂੰ ਵਰਤਣ ਲਈ ਦੇ ਦਿੱਤਾ ਗਿਆ ਸੀ। ਕਿਰਾਏ 'ਤੇ ਚੱਲਣ ਵਾਲੀਆਂ ਸਵਾਰੀਆਂ ਨੂੰ ਸ਼ਹਿਰ ਦੇ ਬਾਹਰਵਾਰ ਇੱਕ ਥਾਂ 'ਤੇ ਹਾਜ਼ਰੀ ਦੇਣ ਦਾ ਹੁਕਮ ਸੀ। ਇੱਕ ਦਿਨ ਇੱਕ ਬਜ਼ੁਰਗ ਆਦਮੀ ਆਪਣੀ ਦੁਕਾਨ ਬੰਦ ਕਰਨ ਤੋਂ ਬਾਅਦ ਗਲੀ 'ਚ ਖੜ੍ਹੀ ਆਪਣੀ ਗਾਂ ਦੀ ਦੇਖਭਾਲ ਕਰ ਰਿਹਾ ਸੀ। ਉਸ ਨੂੰ ਜਦੋਂ ਗ੍ਰਿਫਤਾਰ ਕਰ ਲਿਆ ਗਿਆ, ਉਹਦੇ 'ਤੇ ਕਰਫਿਊ ਦਾ ਕਾਨੂੰਨ ਤੋੜਨ ਦਾ ਇਲਜ਼ਾਮ ਲਾਇਆ ਗਿਆ। ਸਜ਼ਾ ਦੇ ਤੌਰ 'ਤੇ ਉਹਦੇ ਬੈਂਤਾਂ ਮਾਰੀਆਂ ਗਈਆਂ। ਤਾਂਗੇ ਵਾਲਿਆਂ ਨੇ ਵੀ ਹੜਤਾਲ ਵਿੱਚ ਹਿੱਸਾ ਲਿਆ ਸੀ। ਉਹਨਾਂ ਲੋਕਾਂ ਨੂੰ ਸਬਕ ਸਿਖਾਉਣ ਲਈ 100 ਤਾਂਗੇ ਇਕੱਠੇ ਕਰ ਲਏ ਗਏ। ਉਹਨਾਂ ਨੂੰ ਹੁਕਮ ਦਿੱਤਾ ਗਿਆ ਕਿ ਉਹ ਸ਼ਹਿਰ ਦੀ ਭੀੜੀ ਆਬਾਦੀ ਵਿੱਚੋਂ ਬਾਹਰ ਇੱਕ ਖੁੱਲ੍ਹੀ ਥਾਂ 'ਤੇ ਖਾਸ ਸਮੇਂ ਸਿਰ ਜਾ ਕੇ ਆਪਣੀ ਹਾਜ਼ਰੀ ਦਿਆ ਕਰਨ। ਫੌਜੀ ਅਫਸਰਾਂ ਨੂੰ ਜਦ ਵੀ ਤਾਂਗੇ ਦੀ ਲੋੜ ਹੋਵੇ, ਉਹ ਵਰਤ ਸਕਦਾ ਏ। ਅਫਸਰ ਅਕਸਰ ਖਾਲੀ ਤਾਂਗਿਆਂ ਨੂੰ ਰੋਕ ਲੈਂਦੇ ਸਨ ਤੇ ਜਿੱਥੇ ਮਰਜ਼ੀ ਲਿਜਾਇਆ ਕਰਦੇ ਸਨ, ਜਿਹਦੇ ਨਾਲ ਤਾਂਗੇ ਵਾਲੇ ਦੀ ਕਮਾਈ 'ਤੇ ਪਾਣੀ ਫਿਰ ਜਾਂਦਾ ਸੀ। ਕਰਨਲ ਜੌਨਸਨ ਨੇ ਇਹ ਗੱਲ ਮੰਨੀ ਸੀ ਕਿ ਉਹਦੇ ਵੱਲੋਂ ਜਾਰੀ ਕੀਤੇ ਬਹੁਤ ਹੁਕਮ ਪੜ੍ਹੇ ਲਿਖੇ ਤੇ ਧੰਦਾ ਕਰਨ ਵਾਲੇ ਬੰਦਿਆਂ ਵਾਸਤੇ ਹੀ ਸਨ, ਜਿਵੇਂ ਵਕੀਲ ਵਗੈਰਾ। ਉਹਦਾ ਖ਼ਿਆਲ ਸੀ ਕਿ ਇਹੀ ਲੋਕ ਨੇ ਜਿਨ੍ਹਾਂ ਵਿੱਚ ਸਿਆਸੀ ਲਹਿਰਾਂ ਚਲਾਉਣ ਵਾਲੇ ਪੈਦਾ ਹੁੰਦੇ ਨੇ। ਵਪਾਰੀ ਲੋਕਾਂ ਤੇ ਹੋਰ ਕੰਮਕਾਰ ਵਾਲਿਆਂ, ਜਿਨ੍ਹਾਂ ਨੇ ਮਕਾਨਾਂ 'ਤੇ ਸਰਕਾਰੀ ਨੋਟਿਸ ਲਾਏ ਹੋਏ ਸਨ, ਉਹਨਾਂ ਨੂੰ ਉਹਨਾਂ ਨੋਟਿਸਾਂ ਦੀ ਰਾਖੀ ਲਈ ਬੰਦੇ ਵੀ ਰੱਖਣੇ ਪੈਂਦੇ ਸਨ, ਤਾਂ ਜੋ ਉਹਨਾਂ ਨੂੰ ਕੋਈ ਪਾੜ ਜਾਂ ਨੁਕਸਾਨ ਨਾ ਪਹੁੰਚਾ ਦੇਵੇ। ਇਹ ਵੀ ਸੰਭਵ ਸੀ ਕਿ ਪੁਲਿਸ ਹੀ ਉਹਨਾਂ ਨੂੰ ਪਾੜ ਜਾਵੇ। ਇੱਕ ਬੰਦਾ ਅਜਿਹਾ ਕਰਦਾ ਫੜਿਆ ਵੀ ਗਿਆ ਸੀ। ਜਦ ਲੋਕਾਂ ਨੇ ਚੌਕੀਦਾਰਾਂ ਵਾਸਤੇ ਪਾਸ ਜਾਰੀ ਕਰਨ ਦੀ ਬੇਨਤੀ ਕੀਤੀ, ਤਾਂ ਜੋ ਉਹ ਰਾਤ ਦੇ 8 ਵਜੇ ਦੇ ਬਾਅਦ ਘਰਾਂ ਦੇ ਬਾਹਰ ਬਹਿ ਕੇ ਉਹਨਾਂ ਨੋਟਿਸਾਂ ਦੀ ਰਾਖੀ ਕਰ ਸਕਣ, ਤਾਂ ਸਰਕਾਰ ਨੇ ਜਵਾਬ ਦਿੱਤਾ ਕਿ ਉਹਨਾਂ ਨੂੰ ਆਪਣੇ ਵਾਸਤੇ ਪਾਸ ਮਿਲ ਸਕਦੇ ਨੇ, ਪਰ ਨੌਕਰਾਂ ਵਾਸਤੇ ਨਹੀਂ। 16 ਤੋਂ 20 ਸਾਲ ਦੇ ਨੌਜਵਾਨਾਂ ਤੇ ਵਿਦਿਆਰਥੀਆਂ 'ਤੇ ਸਰਕਾਰ ਦੀ ਸਖ਼ਤ ਨਿਗਰਾਨੀ ਹੁੰਦੀ ਸੀ। ਲਾਹੌਰ ਜਿਹੇ ਸ਼ਹਿਰ ਵਿੱਚ, ਜਿੱਥੇ ਇੰਨੇ ਸਕੂਲ ਤੇ ਕਾਲਜ ਸਨ, ਦੇ ਵਿਦਿਆਰਥੀਆਂ ਨੂੰ 4 ਵਾਰ ਹਾਜ਼ਰੀ ਲਾਉਣ ਦਾ ਹੁਕਮ ਸੀ। ਉਹਨਾਂ ਥਾਵਾਂ ਜਿੱਥੇ ਉਹਨਾਂ ਨੂੰ ਹਾਜ਼ਰੀ ਲਾਉਣੀ ਪੈਂਦੀ ਸੀ, ਕਾਲਜ ਤੋਂ 4 ਮੀਲ ਦੇ ਫਾਸਲੇ 'ਤੇ ਸੀ। ਅਪ੍ਰੈਲ ਮਹੀਨੇ ਦੀ ਕੜਕਦੀ ਧੁੱਪ, ਜਿਹੜਾ ਪੰਜਾਬ ਵਿੱਚ ਸਭ ਤੋਂ ਗਰਮ ਮਹੀਨਾ ਹੁੰਦਾ ਏ, ਤੇ ਪਾਰਾ 108 ਡਿਗਰੀ ਤੱਕ ਵੀ ਜਾ ਪਹੁੰਚਦਾ ਹੈ। ਉਹਨਾਂ ਨੌਜਵਾਨਾਂ ਨੂੰ ਲਗਭਗ 19 ਮੀਲ ਰੋਜ਼ਾਨਾ ਪੈਦਲ ਸਫ਼ਰ ਕਰਨਾ ਪੈਂਦਾ ਸੀ। ਗਰਮੀ ਕਰਕੇ ਉਹਨਾਂ ਵਿੱਚੋਂ ਕੁਝ ਤਾਂ ਰਾਹ ਵਿੱਚ ਹੀ ਬੇਹੋਸ਼ ਹੋ ਕੇ ਡਿੱਗ ਪਿਆ ਕਰਦੇ ਸਨ। ਕਰਨਲ ਜੌਨਸਨ ਦਾ ਖ਼ਿਆਲ ਸੀ ਕਿ ਇਹਦੇ ਨਾਲ ਉਹਨਾਂ ਨੂੰ ਫ਼ਾਇਦਾ ਹੁੰਦਾ ਏ, ਮੁੰਡੇ ਸ਼ਰਾਰਤਾਂ ਕਰਨ ਤੋਂ ਪਾਸੇ ਰਹਿੰਦੇ ਨੇ। ਇੱਕ ਵਾਰ ਇੱਕ ਕਾਲਜ ਦੀ ਕੰਧ ਤੋਂ ਫ਼ੌਜੀ ਕਾਨੂੰਨ ਦਾ ਸਰਕਾਰੀ ਨੋਟਿਸ ਪਾੜ ਦਿੱਤਾ ਗਿਆ। ਇਸ ਅਪਰਾਧ 'ਚ ਕਾਲਜ ਦੇ ਸਾਰੇ ਤਨਖ਼ਾਹਦਾਰ ਲੋਕ, ਜਿਨ੍ਹਾਂ ਵਿੱਚ ਪ੍ਰਿੰਸੀਪਲ ਵੀ ਸ਼ਾਮਲ ਸੀ, ਗ੍ਰਿਫ਼ਤਾਰ ਕਰ ਲਏ ਗਏ ਸਨ। ਉਹਨਾਂ ਨੂੰ ਫ਼ੌਜੀਆਂ ਦੀ ਰਾਖੀ 'ਚ ਕਿਲ੍ਹੇ ਦੀ ਕੰਧ ਤੱਕ ਫ਼ੌਜੀਆਂ ਵਰਗੀ ਪਰੇਡ ਕਰਾ ਕੇ ਲਿਜਾਇਆ ਗਿਆ ਸੀ। ਉਹਨਾਂ ਨੂੰ 3 ਦਿਨਾਂ ਤੱਕ ਫ਼ੌਜੀ ਪਹਿਰੇ ਵਿੱਚ ਰੱਖਿਆ ਗਿਆ ਸੀ। ਕਿਲ੍ਹੇ ਦੇ ਇੱਕ ਖੂੰਜੇ ਵਿੱਚ ਉਹਨਾਂ ਨੂੰ ਥੋੜ੍ਹੀ ਜਿਹੀ ਥਾਂ ਦਿੱਤੀ ਗਈ ਸੀ। ਇੰਨਾ ਕਰਨ 'ਤੇ ਵੀ ਕਰਨਲ ਜੌਨਸਨ ਆਪਣੇ ਕੀਤੇ ਸਾਰੇ ਕੰਮਾਂ 'ਤੇ ਬਹੁਤ ਖੁਸ਼ ਸਨ। ਲਾਹੌਰ ਦੇ ਗੋਰੇ ਲੋਕਾਂ ਵੱਲੋਂ ਜਦ ਉਹਨਾਂ ਨੂੰ ਵਿਦਾਇਗੀ ਪਾਰਟੀ ਦਿੱਤੀ ਗਈ ਸੀ ਤਾਂ ਉਹ ਆਪਣੀ ਇਹ ਤਾਰੀਫ਼ ਸੁਣ ਕੇ ਬਹੁਤ ਖੁਸ਼ ਹੋਏ ਸਨ ਕਿ ਉਹ ਗਰੀਬਾਂ ਦੇ ਵਿਰੋਧੀ ਹਨ। ਗੁਜਰਾਂਵਾਲਾ ਵਿੱਚ ਕਰਨਲ ਓਬਰਾਇਨ ਨੇ, ਕਸੂਰ ਵਿੱਚ ਕੈਪਟਨ ਡੂਪਟਨ ਨੇ ਤੇ ਸ਼ੇਖੂਪੁਰਾ ਵਿੱਚ ਮਿਸਟਰ ਬੋਸਵਰਥ ਸਮਿਥ ਨੇ ਖ਼ਾਸ ਤੌਰ 'ਤੇ ਆਮ ਲੋਕਾਂ 'ਤੇ ਜ਼ੁਲਮ ਕਮਾਉਣ ਵਿੱਚ ਬੜਾ ਨਾਮਣਾ ਖੱਟਿਆ ਸੀ। ਕਰਨਲ ਓਬਰਾਇਨ ਨੇ ਕਮੇਟੀ ਦੇ ਸਾਹਮਣੇ ਆਪਣੇ ਬਿਆਨ ਵਿੱਚ ਕਿਹਾ ਸੀ ਕਿ ਲੋਕਾਂ ਦੀ ਭੀੜ ਜਿੱਥੇ ਵੀ ਦੇਖੀ ਗਈ, ਉਹਨਾਂ 'ਤੇ ਗੋਲੀ ਚਲਾਈ ਗਈ। ਇਹ ਗੱਲ ਉਹਨਾਂ ਨੇ ਹਵਾਈ ਜਹਾਜ਼ਾਂ ਦੇ ਬਾਰੇ ਆਖੀ ਸੀ ਕਿ ਇੱਕ ਵਾਰ ਇੱਕ ਹਵਾਈ ਜਹਾਜ਼, ਜਿਹੜਾ ਲੈਫਟੀਨੈਂਟ ਡੁਡਿਕਿਨਜ਼ ਦੇ ਚਾਰਜ ਵਿੱਚ ਸੀ, ਨੇ ਇੱਕ ਖੇਤ ਵਿੱਚ ਕਿਸਾਨਾਂ ਨੂੰ ਇਕੱਠਿਆਂ ਦੇਖਿਆ। ਉਹਨਾਂ ਨੇ ਉਹਨਾਂ ਉੱਤੇ ਮਸ਼ੀਨ ਗੰਨਾਂ ਨਾਲ ਤਦ ਤੱਕ ਗੋਲੀ ਚਲਾਈ ਸੀ ਜਦ ਤੱਕ ਕਿ ਉਹ ਭੱਜ ਨਹੀਂ ਗਏ ਸਨ। ਉਹਨਾਂ ਨੇ ਇੱਕ ਮਕਾਨ ਦੇ ਸਾਹਮਣੇ ਬੰਦਿਆਂ ਦੇ ਇਕੱਠ ਨੂੰ ਦੇਖਿਆ। ਉੱਥੇ ਇੱਕ ਬੰਦਾ ਭਾਸ਼ਣ ਦੇ ਰਿਹਾ ਸੀ। ਤਦ ਉਹਨਾਂ ਨੇ ਉਹਨਾਂ 'ਤੇ ਬੰਬ ਸੁੱਟਵਾ ਦਿੱਤਾ, ਕਿਉਂਕਿ ਉਹਨਾਂ ਦੇ ਦਿਲ ਵਿੱਚ ਕੋਈ ਅਜਿਹਾ ਸ਼ੱਕ ਨਹੀਂ ਸੀ ਕਿ ਉਹ ਲੋਕ ਕਿਸੇ ਸ਼ਾਦੀ ਜਾਂ ਗਮੀ ਕਰਕੇ ਇਕੱਠੇ ਹੋਏ ਸਨ। ਮੇਜਰ ਕਾਰਬੀ ਉਹ ਬੰਦਾ ਸੀ ਜਿਹਨੇ ਲੋਕਾਂ ਦੀ ਭੀੜ 'ਤੇ ਸਿਰਫ਼ ਇਸ ਲਈ ਗੋਲੀ ਚਲਵਾ ਦਿੱਤੀ ਸੀ ਕਿ ਉਸਨੂੰ ਲੱਗਾ ਕਿ ਉਹ ਲੋਕ ਦੰਗਾ ਕਰਨ ਵਾਲੇ ਨੇ ਜਿਹੜੇ ਸ਼ਹਿਰ ਤੋਂ ਆ ਰਹੇ ਨੇ। ਮੇਜਰ ਨੇ ਇੰਜ ਕਿਹਾ ਸੀ, "ਲੋਕਾਂ ਦੀ ਭੀੜ ਭੱਜੀ ਜਾ ਰਹੀ ਸੀ। ਮੈਂ ਉਹਨਾਂ ਨੂੰ ਖਿਲੇਰਨ ਲਈ ਗੋਲੀ ਚਲਵਾ ਦਿੱਤੀ। ਜਦ ਭੀੜ ਖਿੱਲਰ ਗਈ ਤਾਂ ਮੈਂ ਪਿੰਡ 'ਤੇ ਵੀ ਮਸ਼ੀਨ ਗੰਨਾਂ ਲਾ ਦਿੱਤੀ। ਮੇਰਾ ਖ਼ਿਆਲ ਏ ਕਿ ਕੁਝ ਦੁਕਾਨਾਂ ਵਿੱਚ ਗੋਲੀਆਂ ਲੱਗੀਆਂ ਹੋਣਗੀਆਂ। ਮੈਂ ਬੇਕਸੂਰਾਂ ਤੇ ਅਪਰਾਧੀਆਂ ਵਿੱਚ ਫ਼ਰਕ ਨੂੰ ਨਹੀਂ ਜਾਣ ਸਕਦਾ ਸੀ। ਮੈਂ 200 ਫੁੱਟ ਦੀ ਉਚਾਈ ਉੱਤੇ ਸੀ ਤੇ ਇਹ ਚੰਗੀ ਤਰ੍ਹਾਂ ਦੇਖ ਸਕਦਾ ਸੀ ਕਿ ਮੈਂ ਕੀ ਕਰ ਰਿਹਾ ਹਾਂ। ਮੇਰਾ ਮਕਸਦ ਸਿਰਫ਼ ਬੰਬ ਚਲਾਉਣ ਨਾਲ ਈ ਪੂਰਾ ਨਹੀਂ ਹੋਇਆ। ਗੋਲੀ ਸਿਰਫ਼ ਨੁਕਸਾਨ ਪਹੁੰਚਾਉਣ ਲਈ ਹੀ ਨਹੀਂ ਚਲਾਈ ਗਈ ਸੀ, ਉਹ ਪਿੰਡ ਵਾਲਿਆਂ ਦੇ ਹਿੱਤ ਵਿੱਚ ਈ ਚਲਾਈ ਗਈ ਸੀ। ਕੁਝ ਬੰਦਿਆਂ ਨੂੰ ਮਾਰ ਕੇ ਸਮਝਦਾ ਹਾਂ ਕਿ ਮੈਂ ਪਿੰਡ ਵਾਲਿਆਂ ਨੂੰ ਇਕੱਠਿਆਂ ਹੋਣ ਤੋਂ ਰੋਕ ਦਿਆਂਗਾ। ਮੇਰੇ ਇਸ ਕੰਮ ਦਾ ਅਸਰ ਵੀ ਹੋਇਆ ਸੀ। ਇਹਦੇ ਬਾਅਦ ਮੈਂ ਸ਼ਹਿਰ ਵੱਲ ਮੁੜਿਆ। ਉੱਥੇ ਬੰਬ ਵਰ੍ਹਾਏ ਤੇ ਉਹਨਾਂ ਲੋਕਾਂ 'ਤੇ ਗੋਲੀਆਂ ਚਲਵਾਈਆਂ ਜਿਹੜੇ ਭੱਜੇ ਜਾ ਰਹੇ ਸਨ।
ਗੁਜਰਾਂਵਾਲਾ, ਕਸੂਰ ਤੇ ਸ਼ੇਖੂਪੁਰਾ ਵਿੱਚ ਵੀ ਲਾਹੌਰ ਤੇ ਅੰਮ੍ਰਿਤਸਰ ਵਾਂਗ ਚਾਰ ਦੀਵਾਰੀ ਦੇ ਅੰਦਰ ਕਰਫਿਊ ਆਰਡਰ ਜਾਰੀ ਕਰ ਦਿੱਤਾ ਗਿਆ ਸੀ। ਹਿੰਦੁਸਤਾਨੀਆਂ ਦਾ ਆਉਣਾ-ਜਾਣਾ ਰੋਕ ਦਿੱਤਾ ਗਿਆ ਸੀ। ਕਦੇ ਚਾਰ ਦੀਵਾਰੀ ਅੰਦਰ ਤੇ ਕਦੇ ਬਾਹਰ ਬੈਠੇ ਲੋਕਾਂ ਸਾਹਮਣੇ ਬੈਂਤਾਂ ਮਾਰੀਆਂ ਜਾਂਦੀਆਂ ਸਨ। ਬੰਦਿਆਂ ਦੇ ਝੁੰਡਾਂ ਦੇ ਝੁੰਡ ਗ੍ਰਿਫ਼ਤਾਰ ਕਰ ਲਏ ਜਾਂਦੇ ਸੀ। ਫਿਰ ਸਰਕਾਰ ਤੇ ਖਾਸ ਅਦਾਲਤਾਂ ਵਿੱਚ ਸਜ਼ਾਵਾਂ ਦਵਾਈਆਂ ਜਾਂਦੀਆਂ ਸਨ। ਕਰਨਲ ਓਬਰਾਇਨ ਨੇ ਇਹ ਹੁਕਮ ਜਾਰੀ ਕੀਤਾ ਸੀ ਕਿ ਜਦ ਕੋਈ ਹਿੰਦੁਸਤਾਨੀ ਅਫ਼ਸਰ ਕਿਸੇ ਅੰਗਰੇਜ਼ ਅਫ਼ਸਰ ਨੂੰ ਮਿਲੇ ਤਾਂ ਉਹ ਉਸਨੂੰ ਸਲਾਮ ਕਰੇ। ਜੇ ਕਿਸੇ ਸਵਾਰੀ 'ਚ ਜਾ ਰਿਹਾ ਹੋਵੇ ਤਾਂ ਘੋੜੇ 'ਤੇ ਹੋਵੇ ਤਾਂ ਹੇਠਾਂ ਉਤਰ ਜਾਵੇ, ਜੇ ਛਤਰੀ ਤਾਣੀ ਹੋਵੇ ਤਾਂ ਉਹਨੂੰ ਬੰਦ ਕਰ ਦੇਵੇ। ਕਰਨਲ ਓਬਰਾਇਨ ਨੇ ਕਮੇਟੀ ਦੇ ਸਾਹਮਣੇ ਕਿਹਾ ਸੀ, ਇਹ ਹੁਕਮ ਇਸ ਲਈ ਚੰਗਾ ਸੀ ਕਿ ਹਿੰਦੁਸਤਾਨੀਆਂ ਨੂੰ ਪਤਾ ਲੱਗ ਜਾਵੇ ਕਿ ਉਹਨਾਂ ਦੇ ਨਵੇਂ ਮਾਲਕ ਆ ਗਏ ਨੇ। ਲੋਕਾਂ ਦੇ ਕੋਰੜੇ ਮਰਵਾਏ ਗਏ, ਜੁਰਮਾਨਾ ਕੀਤਾ ਗਿਆ ਤੇ ਸਾਰੇ ਸਰਕਾਰ ਤੇ ਫੌਜੀ ਹੁਕਮ ਨਾ ਮੰਨਣ ਵਾਲਿਆਂ 'ਤੇ ਕੇਸ ਕਰਵਾ ਕੇ ਸਜ਼ਾਵਾਂ ਦਿੱਤੀਆਂ ਗਈਆਂ। ਉਹਨਾਂ ਵਿੱਚੋਂ ਬਹੁਤ ਸਾਰੇ ਬੰਦਿਆਂ ਨੂੰ ਗ੍ਰਿਫ਼ਤਾਰ ਕਰ ਲਿਆ ਗਿਆ। ਉਹਨਾਂ ਨੂੰ ਬਿਨਾਂ ਮੁਕੱਦਮੇ ਚਲਾਇਆਂ 6 ਹਫ਼ਤਿਆਂ ਤੱਕ ਜੇਲ੍ਹਾਂ ਵਿੱਚ ਰੱਖਿਆ ਗਿਆ। ਇੱਕ ਵਾਰ ਉਹਨਾਂ ਨੇ ਸ਼ਹਿਰ ਦੇ ਕੁਝ ਮੰਨੇ-ਪਰਮੰਨੇ ਸ਼ਹਿਰੀਆਂ ਨੂੰ ਅਚਾਨਕ ਫੜ ਕੇ ਮਾਲ ਗੱਡੀ ਦੇ ਇੱਕ ਡੱਬੇ ਵਿੱਚ ਭਰ ਲਿਆ। ਬੰਦੇ ਇੱਕ ਦੂਜੇ ਦੇ ਉੱਤੇ ਹੇਠ ਖੜ੍ਹੇ ਸਨ। ਫਿਰ ਉਹਨਾਂ ਨੂੰ ਕੜਾਕੇ ਦੀ ਧੁੱਪ 'ਚ ਕਈ ਮੀਲ ਪੈਦਲ ਤੋਰ ਕੇ ਲਿਜਾਇਆ ਗਿਆ। ਕੁਝ ਲੋਕਾਂ ਦੇ ਜਿਸਮਾਂ 'ਤੇ ਤਾਂ ਪੂਰੇ ਕੱਪੜੇ ਵੀ ਨਹੀਂ ਸਨ। ਉਹਨਾਂ ਨੂੰ ਫਿਰ ਮਾਲ ਗੱਡੀ ਦੇ ਡੱਬੇ 'ਚ ਭਰ ਕੇ ਲਾਹੌਰ ਭੇਜ ਦਿੱਤਾ ਗਿਆ। ਉਹਨਾਂ ਨੂੰ ਪਖਾਨਾ ਤੇ ਪਿਸ਼ਾਬ ਕਰਨ ਤੱਕ ਦੀ ਆਗਿਆ ਨਾ ਦਿੱਤੀ ਗਈ। ਇਸ ਤਰ੍ਹਾਂ ਦੀ ਹਾਲਤ 'ਚ ਉਹਨਾਂ ਨੂੰ ਮਾਲ ਗੱਡੀ ਦੇ ਡੱਬਿਆਂ ਵਿੱਚ 44 ਘੰਟੇ ਤੱਕ ਰੱਖਿਆ ਗਿਆ। ਉਹਨਾਂ ਦੀ ਜਿਹੜੀ ਭਿਆਨਕ ਤੇ ਦਰਦੀਲੀ ਹਾਲਤ ਹੋਈ ਸੀ, ਉਹਦੇ ਬਾਰੇ ਦੱਸਣ ਦੀ ਲੋੜ ਨਹੀਂ। ਉਹ ਜਿਸ ਵੇਲੇ ਗਲੀਆਂ ਵਿੱਚ ਲਿਜਾ ਰਹੇ ਸਨ, ਉਸ ਵੇਲੇ ਜਿਹੜੇ ਹੋਰ ਲੋਕ ਉਹਨਾਂ ਦੇ ਨਾਲ ਤੁਰ ਪੈਂਦੇ ਸਨ, ਉਹਨਾਂ ਨੂੰ ਵੀ ਫੜ ਲਿਆ ਜਾਂਦਾ ਸੀ। ਇਸ ਤਰ੍ਹਾਂ ਉਹਨਾਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਸੀ। ਉਹਨਾਂ ਨੂੰ ਹੱਥਕੜੀਆਂ ਲਾ ਕੇ ਤੇ ਬੇੜੀਆਂ ਪਾ ਕੇ ਲਿਜਾਇਆ ਜਾ ਰਿਹਾ ਸੀ। ਲੋਕ ਸਮਝਦੇ ਸੀ ਕਿ ਹਿੰਦੂ ਮੁਸਲਮਾਨ ਏਕਤਾ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ। ਕਰਨਲ ਓਬਰਾਇਨ ਦਾ ਕਹਿਣਾ ਸੀ ਕਿ ਇਹ ਆਪਣੇ ਆਪ ਵਿੱਚ ਹੋ ਰਿਹਾ ਸੀ। ਇਹ ਸਾਰੀ ਕਾਰਵਾਈ ਕਿਹੜੀ ਗੱਲੋਂ ਕੀਤੀ ਜਾ ਰਹੀ ਸੀ, ਉਸ ਨੂੰ ਦੇਖ ਕੇ ਤਾਂ ਇੰਨਾ ਹੀ ਕਹਿ ਦੇਣਾ ਕਾਫ਼ੀ ਸੀ ਕਿ ਨਗਰ ਦਾ ਇੱਕ ਬਹੁਤ ਬੁੱਢਾ ਤੇ ਸ਼ਰੀਫ਼ ਬੰਦਾ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ। ਉਹ ਉਸ ਸ਼ਹਿਰ ਦੇ ਬਹੁਤ ਹੀ ਨੇਕ ਤੇ ਸਭ ਦੀ ਭਲਾਈ ਕਰਨ ਵਾਲੇ ਬਜ਼ੁਰਗ ਸਨ, ਜਿਨ੍ਹਾਂ ਨੇ 1 ਲੱਖ ਰੁਪਏ ਸ਼ਹਿਨਸ਼ਾਹ ਦੇ ਦੌਰੇ 'ਤੇ ਕਿੰਗ ਜਾਰਜ ਸਕੂਲ ਨੂੰ ਦਾਨ 'ਚ ਦਿੱਤੇ ਸਨ। ਇਹਦੇ ਬਾਅਦ ਰਿਲੀਫ਼ ਫੰਡ ਤੇ ਜੰਗੀ ਕਰਜ਼ੇ ਦੇ ਫੰਡ ਵਿੱਚ ਵੀ ਹਿੱਸਾ ਪਾਇਆ ਸੀ। ਦੂਜੀ ਮਿਸਾਲ ਕਰਨਲ ਓਬਰਾਇਨ ਦੇ ਕਾਰਨਾਮਿਆਂ ਦੀ ਇਹ ਹੈ ਕਿ ਉਹਨਾਂ ਨੇ ਇੱਕ ਬੁੱਢੇ ਕਿਸਾਨ ਨੂੰ ਗ੍ਰਿਫ਼ਤਾਰ ਕੀਤਾ ਸੀ। ਉਹ ਸਿਰਫ਼ ਇਸ ਲਈ ਕਿ ਉਹ ਆਪਣੇ ਦੋ ਮੁੰਡਿਆਂ ਨੂੰ ਪੇਸ਼ ਨਹੀਂ ਕਰ ਸਕਿਆ ਸੀ। ਇੰਨਾ ਹੀ ਨਹੀਂ, ਸਰਕਾਰ ਨੇ ਉਹਦੀ ਸਾਰੀ ਜਾਇਦਾਦ ਜ਼ਬਤ ਕਰ ਲਈ ਸੀ ਤੇ ਲੋਕਾਂ ਨੂੰ ਇਹ ਵਾਰਨਿੰਗ ਦਿੱਤੀ ਗਈ ਸੀ ਕਿ ਜੇ ਕਿਸੇ ਨੇ ਵੀ ਆਪਣੀ ਫ਼ਸਲ ਦੇ ਦਾਣਿਆਂ ਨਾਲ ਉਹਦੀ ਸਹਾਇਤਾ ਕੀਤੀ ਤਾਂ ਉਹਨੂੰ ਗੋਲੀ ਮਾਰ ਕੇ ਉਡਾ ਦਿੱਤਾ ਜਾਵੇਗਾ। ਉਹਨਾਂ ਨੇ ਕਮੇਟੀ ਦੇ ਸਾਹਮਣੇ ਇਹ ਵੀ ਮੰਨਿਆ ਕਿ ਬੁੱਢੇ ਨੇ ਆਪ ਕੋਈ ਅਪਰਾਧ ਨਹੀਂ ਕੀਤਾ, ਪਰ ਉਹਨੇ ਇਹ ਨਹੀਂ ਦੱਸਿਆ ਕਿ ਉਹਦੇ ਦੋਵੇਂ ਪੁੱਤਰ ਕਿੱਥੇ ਨੇ। ਕਰਨਲ ਓਬਰਾਇਨ ਦੇ ਵੱਡੇ-ਵੱਡੇ ਕਾਰਨਾਮਿਆਂ ਵਿੱਚੋਂ ਕੁਝ ਨਮੂਨੇ ਹੀ ਇੱਥੇ ਦੱਸੇ ਗਏ ਨੇ। ਕੋਈ 200 ਬੰਦਿਆਂ ਨੂੰ ਅਦਾਲਤਾਂ 'ਚ ਸਰਸਰੀ ਸੁਣਵਾਈ ਦੇ ਬਾਅਦ ਸਜ਼ਾਵਾਂ ਦੇ ਦਿੱਤੀਆਂ ਗਈਆਂ। ਕਈਆਂ ਨੂੰ ਬੈਂਤਾਂ ਲਾਉਣ ਦੀ ਸਜ਼ਾ ਦੇ ਕੇ 2 ਸਾਲ ਤੱਕ ਦੀ ਸਜ਼ਾ ਦਾ ਹੁਕਮ ਸੁਣਾ ਦਿੱਤਾ ਗਿਆ। ਕਮਿਸ਼ਨ ਨੇ 149 ਬੰਦਿਆਂ ਨੂੰ ਸਜ਼ਾਵਾਂ ਦਿੱਤੀਆਂ, ਜਿਨ੍ਹਾਂ ਵਿੱਚੋਂ 22 ਨੂੰ ਫਾਂਸੀ, 108 ਨੂੰ ਉਮਰ ਕੈਦ ਜਾਂ ਕਾਲੇ ਪਾਣੀ ਤੇ ਬਾਕੀਆਂ ਨੂੰ 10 ਸਾਲ ਤੇ ਇਸ ਤੋਂ ਘੱਟ ਸਮੇਂ ਦੀ ਕੈਦ ਦੀ ਸਜ਼ਾ ਹੋਈ। ਕਰਨਲ ਓਬਰਾਇਨ ਦਾ ਆਖਰੀ ਕੰਮ ਇਹ ਸੀ ਕਿ ਉਹਨਾਂ ਨੂੰ ਜਦ ਪਤਾ ਲੱਗਿਆ ਕਿ ਫੌਜੀ ਕਾਨੂੰਨ ਖ਼ਤਮ ਹੋਣ ਵਾਲਾ ਏ, ਤਾਂ ਉਹਨਾਂ ਨੇ ਬਹੁਤ ਸਾਰੇ ਬੰਦਿਆਂ ਦੇ ਮੁਕੱਦਮਿਆਂ ਨੂੰ ਇੱਕਦਮ, ਮਤਲਬ 24 ਘੰਟਿਆਂ ਦੇ ਅੰਦਰ ਹੀ ਖ਼ਤਮ ਕਰਨ ਦਾ ਫ਼ੈਸਲਾ ਕਰਵਾ ਲਿਆ। ਕਰਨਲ ਓਬਰਾਇਨ ਇੰਨੇ ਕਾਹਲੇ ਸਨ ਕਿ ਉਹਨਾਂ ਨੇ ਜਿਨ੍ਹਾਂ ਕੇਸਾਂ ਦੀ ਤਰੀਕ ਕਈ ਦਿਨ ਪਹਿਲਾਂ ਦੀ ਪਾਈ ਹੋਈ ਸੀ, ਉਹਨਾਂ ਦਾ ਵੀ ਫ਼ੈਸਲਾ ਤੁਰੰਤ ਕਰਵਾ ਲਿਆ। ਕੈਪਟਨ ਡੁਪਟਨ ਕਸੂਰ ਦੇ ਇਲਾਕੇ ਵਿੱਚ ਇੱਕ ਤਰ੍ਹਾਂ ਨਾਲ ਖੁਦ-ਮੁਖਤਿਆਰ ਈ ਸਨ। ਇੱਕ ਥਾਂ ਆਮ ਮੁਲਾਜ਼ਮਾਂ ਨੂੰ ਫਾਂਸੀ ਦੇਣ ਲਈ ਫਾਂਸੀ ਘਰ ਬਣਵਾ ਲਿਆ ਗਿਆ। ਇਹ ਥਾਂ ਉੱਥੇ ਦੇ ਰਹਿਣ ਵਾਲੇ ਬੰਦਿਆਂ ਲਈ ਦਹਿਸ਼ਤ ਪਾਉਣ ਵਾਲੀ ਸੀ। ਰੇਲਵੇ ਸਟੇਸ਼ਨ ਦੇ ਨੇੜੇ ਇੱਕ ਵੱਡਾ ਪਿੰਜਰਾ ਬਣਵਾਇਆ ਗਿਆ ਸੀ, ਜਿਹਦੇ ਵਿੱਚ 150 ਬੰਦੇ ਰੱਖੇ ਜਾ ਸਕਦੇ ਸਨ। ਜਿਨ੍ਹਾਂ ਲੋਕਾਂ 'ਤੇ ਸਰਕਾਰ ਨੂੰ ਸ਼ੱਕ ਹੁੰਦਾ, ਉਹਨਾਂ ਨੂੰ ਉਸ ਪਿੰਜਰੇ 'ਚ ਬੰਦ ਕਰ ਦਿੱਤਾ ਜਾਂਦਾ ਸੀ, ਤਾਂ ਜੋ ਆਮ ਜਨਤਾ ਉਹਨਾਂ ਨੂੰ ਦੇਖ ਸਕੇ। ਸ਼ਹਿਰ ਦੇ ਆਮ ਲੋਕਾਂ ਦੀ ਸ਼ਨਾਖ਼ਤ ਕਰਵਾਉਣ ਲਈ ਪਰੇਡ ਕਰਾਈ ਜਾਂਦੀ ਸੀ। ਲੋਕਾਂ ਦੇ ਸ਼ਰੇਆਮ ਬੈਂਤ ਮਾਰੇ ਜਾਂਦੇ ਸਨ। ਲੋਕਾਂ ਨੂੰ ਸਿਰ ਤੋਂ ਪੈਰਾਂ ਤੱਕ ਨੰਗੇ ਕਰਕੇ ਤਾਰਾਂ ਦੇ ਖੰਭਿਆਂ ਜਾਂ ਟਿਕਟਿਕੀਆਂ ਨਾਲ ਬੰਨ੍ਹ ਦਿੱਤਾ ਜਾਂਦਾ ਸੀ। ਇਹ ਵਿਖਾਵਾ ਸੋਚ ਵਿਚਾਰ ਕਰਕੇ ਤੈਅ ਕੀਤਾ ਜਾਂਦਾ ਸੀ। ਨੰਗੇ ਬੰਦਿਆਂ ਨੂੰ ਕੁੱਟ ਪੈਂਦੀ ਵਿਖਾਉਣ ਲਈ ਸ਼ਹਿਰ ਦੇ ਲੋਕਾਂ ਨੂੰ ਬੁਲਾਇਆ ਜਾਂਦਾ ਸੀ। ਸ਼ਹਿਰ ਦੇ ਕੋਠੇ ਵਾਲਿਆਂ ਨੂੰ ਵੀ ਲਿਆਂਦਾ ਜਾਂਦਾ ਸੀ। ਅਜਿਹੀਆਂ ਘਟਨਾਵਾਂ ਦੇ ਬਾਰੇ 'ਚ ਹੰਟਰ ਕਮਿਸ਼ਨ ਦੇ ਸਾਹਮਣੇ ਜਦ ਕੈਪਟਨ ਸਾਹਿਬ 'ਤੇ ਵੱਧ ਦਬਾਅ ਪਾਇਆ ਗਿਆ ਤਾਂ ਕੁਝ ਸ਼ਰਮ ਮਹਿਸੂਸ ਹੋਈ ਸੀ। ਠੀਕ ਉਸੇ ਤਰ੍ਹਾਂ ਕਰਨਲ ਜੌਨਸਨ ਨੂੰ ਇੱਕ ਬਰਾਤ ਦੇ ਬੰਦਿਆਂ ਨੂੰ ਬੈਂਤਾਂ ਮਾਰਨ ਦੇ ਮਾਮਲੇ 'ਚ ਕਮੇਟੀ ਦੇ ਸਾਹਮਣੇ ਦੁੱਖ ਹੋਇਆ ਸੀ। ਕੈਪਟਨ ਸਾਹਿਬ ਦਾ ਕਹਿਣਾ ਸੀ ਕਿ ਉਹਨਾਂ ਨੇ ਪੁਲਿਸ ਨੂੰ ਹੁਕਮ ਦਿੱਤਾ ਸੀ ਕਿ ਬਦਮਾਸ਼ਾਂ ਨੂੰ ਬੈਂਤ ਲੱਗਦੇ ਦੇਖਣ ਲਈ ਲੋਕਾਂ ਨੂੰ ਬੁਲਾਇਆ ਜਾਵੇ, ਪਰ ਜਦ ਮੈਂ ਉੱਥੇ ਜ਼ਨਾਨੀਆਂ ਨੂੰ ਦੇਖਿਆ ਤਾਂ ਹੈਰਾਨ ਰਹਿ ਗਿਆ। ਪਰ ਕੈਪਟਨ ਸਾਹਿਬ ਉਹਨਾਂ ਕੋਠੇ ਵਾਲੀਆਂ ਜ਼ਨਾਨੀਆਂ ਨੂੰ ਇਸ ਲਈ ਵਾਪਸ ਨਾ ਭੇਜ ਸਕੇ, ਕਿਉਂਕਿ ਉਹਨਾਂ ਕੋਲ ਉਸ ਵੇਲੇ ਉਹਨਾਂ ਜ਼ਨਾਨੀਆਂ ਨੂੰ ਲੈ ਕੇ ਜਾਣ ਲਈ ਸਿਪਾਹੀ ਨਹੀਂ ਸਨ। ਤਦੀ ਉਹ ਬੈਂਤਾਂ ਲੱਗਦੀਆਂ ਦੇਖਦੀਆਂ ਰਹੀਆਂ ਸਨ। ਕੈਪਟਨ ਡੁਪਟਨ ਛੋਟੀਆਂ-ਮੋਟੀਆਂ ਸਜ਼ਾਵਾਂ ਦੀ ਕਾਢ ਕੱਢਣ ਵਿੱਚ ਬੜੇ ਮਾਹਿਰ ਸਨ। ਉਹਨਾਂ ਦੀ ਕਾਢ ਕੱਢਣ ਲਈ ਉਹਨਾਂ ਨੂੰ ਸਿਰਫ਼ ਇੰਨੀਆਂ ਸੌਖੀਆਂ ਤੇ ਨਰਮ ਬਣਾਉਣਾ ਪੈਂਦਾ ਸੀ, ਜਿੰਨਾ ਉਹਨਾਂ ਹਾਲਾਤਾਂ ਵਿੱਚ ਸੰਭਵ ਸੀ। ਫੌਜੀ ਕਾਨੂੰਨ ਦੇ ਅਪਰਾਧੀਆਂ ਨੂੰ ਰੇਲਵੇ ਸਟੇਸ਼ਨਾਂ ਦੇ ਮਾਲ ਗੋਦਾਮਾਂ ਵਿੱਚ ਜਾਂ ਰੇਲ ਦੇ ਡੱਬਿਆਂ ਵਿੱਚ ਮਾਲ ਚੁੱਕ ਕੇ ਲੱਦਣ ਤੇ ਲਾਹੁਣ ਦੇ ਕੰਮ 'ਚ ਲਾਇਆ ਜਾਂਦਾ ਸੀ। ਉਹਨਾਂ ਨੇ ਇੱਕ ਅਜਿਹਾ ਕਾਨੂੰਨ ਬਣਾਇਆ, ਜਿਸ ਨਾਲ ਬੰਦਿਆਂ ਨੂੰ ਆਪਣਾ ਨੱਕ ਵੀ ਰਗੜਨਾ ਪੈਂਦਾ ਸੀ।
ਮਿਸਟਰ ਬੋਈਸਵਰਥ ਇੱਕ ਸ਼ਹਿਰੀ ਅਫ਼ਸਰ ਸੀ, ਜਿਨ੍ਹਾਂ ਨੇ ਸ਼ੇਖੂਪੁਰਾ ਵਿੱਚ ਫੌਜੀ ਕਾਨੂੰਨ ਲਾਗੂ ਕਰਵਾਇਆ ਸੀ। ਉਹਨਾਂ ਨੇ ਆਪਣੇ ਬਿਆਨ ਵਿੱਚ ਇਹ ਮੰਨਿਆ ਸੀ ਕਿ ਫੌਜੀ ਕਾਨੂੰਨ ਲਾਗੂ ਕਰਨਾ ਜ਼ਰੂਰੀ ਤਾਂ ਨਹੀਂ ਸੀ, ਪਰ ਮੇਰੀ ਰਾਏ 'ਚ ਅਮਨ ਪੈਦਾ ਕਰਨ ਵਾਲਾ ਜ਼ਰੂਰ ਸੀ। ਉਹਨਾਂ ਨੇ ਆਪਣੇ ਹਲਕੇ ਦੇ ਸਾਰੇ ਮੁਕੱਦਮਿਆਂ ਦੇ ਫੈਸਲੇ ਕੀਤੇ ਸਨ, ਜਿਵੇਂ ਕਿ ਦੂਜੀਆਂ ਥਾਵਾਂ 'ਤੇ ਹੋਇਆ ਸੀ। ਉਹਨਾਂ ਦੀ ਅਦਾਲਤ ਨੇ ਵੀ ਬੈਂਤ ਮਾਰਨ ਦੀਆਂ ਸਜ਼ਾਵਾਂ ਦਿੱਤੀਆਂ ਸਨ ਤੇ ਅਦਾਲਤ ਦੇ ਮੁੱਕਣ 'ਤੇ ਹੀ ਅਪਰਾਧੀਆਂ ਦੇ ਬੈਂਤ ਮਾਰ ਦਿੱਤੇ ਜਾਂਦੇ ਸਨ। 6 ਮਈ ਤੋਂ ਲੈ ਕੇ 20 ਮਈ ਤੱਕ ਉਹਨਾਂ ਨੇ 477 ਬੰਦਿਆਂ ਦੇ ਮੁਕੱਦਮਿਆਂ ਦੇ ਫੈਸਲੇ ਕੀਤੇ ਸਨ। ਫੌਜੀ ਅਫ਼ਸਰਾਂ ਨੇ ਇਹ ਹੁਕਮ ਜਾਰੀ ਕੀਤਾ ਸੀ, ਜਿਸ ਦੇ ਅਨੁਸਾਰ ਸਕੂਲ ਦੇ ਵਿਦਿਆਰਥੀਆਂ ਨੂੰ ਹੁਕਮ ਸੀ ਕਿ ਉਹ ਦਿਨ ਵਿੱਚ ਤਿੰਨ ਵਾਰ ਪਰੇਡ ਕਰਨ ਤੇ ਸਰਕਾਰ ਦੇ ਝੰਡੇ ਨੂੰ ਸਲਾਮੀ ਦੇਣ। ਇਹ ਸਕੂਲ ਦੀਆਂ ਛੋਟੀਆਂ ਜਮਾਤਾਂ ਦੇ ਬੱਚਿਆਂ 'ਤੇ ਵੀ ਲਾਗੂ ਹੁੰਦਾ ਸੀ, ਜਿਨ੍ਹਾਂ ਵਿੱਚ 5 ਤੇ 6 ਵਰ੍ਹਿਆਂ ਦੇ ਬੱਚੇ ਵੀ ਸ਼ਾਮਲ ਸਨ। ਕਈ ਬੱਚੇ ਲੂ ਲੱਗਣ ਨਾਲ ਮਰ ਗਏ ਸਨ। ਕੁਝ ਮੌਕਿਆਂ 'ਤੇ ਬੱਚਿਆਂ ਕੋਲੋਂ ਇਹ ਅਖਵਾਇਆ ਜਾਂਦਾ ਸੀ ਕਿ ਮੈਂ ਕੋਈ ਅਪਰਾਧ ਨਹੀਂ ਕੀਤਾ ਹੈ, ਮੈਂ ਕੋਈ ਅਪਰਾਧ ਨਹੀਂ ਕਰਾਂਗਾ, ਮੈਨੂੰ ਅਫ਼ਸੋਸ ਹੈ, ਮੈਨੂੰ ਅਫ਼ਸੋਸ ਹੈ, ਮੈਨੂੰ ਅਫ਼ਸੋਸ ਹੈ। ਮੇਜਰ ਸਮਿਥ, ਜਿਹੜੇ ਗੁੱਜਰਾਂਵਾਲਾ, ਗੁਜਰਾਤ ਤੇ ਲਾਇਲਪੁਰ ਵਿੱਚ ਫੌਜੀ ਕਾਨੂੰਨ ਲਾਗੂ ਕਰਨ ਦੇ ਪ੍ਰਬੰਧਕ ਸਨ, ਨੂੰ ਜਦ ਸਰ ਚਮਨ ਲਾਲ ਸੀਤਲਵਾਡ ਨੇ ਪੁੱਛਿਆ ਕਿ ਕੀ ਫੌਜ ਦਾ ਕਾਨੂੰਨ ਸਾਰੇ ਇਲਾਕੇ ਵਿੱਚ ਲਾਗੂ ਕਰ ਦਿੱਤਾ ਗਿਆ ਹੈ ਤੇ ਕੀ ਸਾਰੇ ਬੱਚਿਆਂ 'ਤੇ ਵੀ ਲਾਗੂ ਕੀਤਾ ਗਿਆ ਹੈ, ਤਾਂ ਮੇਜਰ ਨੇ ਜਵਾਬ ਦਿੱਤਾ ਕਿ ਉਹਨਾਂ ਦੇ ਇਲਾਕੇ ਵਿੱਚ ਜਿੱਥੇ-ਜਿੱਥੇ ਫੌਜਾਂ ਸਨ, ਉੱਥੇ ਹਰੇਕ ਥਾਂ ਹੁਕਮ ਲਾਗੂ ਕੀਤਾ ਗਿਆ ਸੀ। ਉਹਨਾਂ ਨੇ ਦੱਸਿਆ ਕਿ ਜਿੱਥੇ ਤੱਕ ਬੱਚਿਆਂ ਦਾ ਸੰਬੰਧ ਹੈ, 5-6 ਸਾਲ ਦੇ ਬੱਚਿਆਂ ਤੋਂ ਵੀ ਪਰੇਡ ਕਰਾਈ ਜਾਂਦੀ ਹੈ, ਪਰ ਹੋਰ ਨਿੱਕੇ ਬੱਚਿਆਂ ਨੂੰ ਪਰੇਡ 'ਚ ਸ਼ਾਮਿਲ ਹੋਣ ਤੋਂ ਬਰੀ ਕਰ ਦਿੱਤਾ ਗਿਆ ਸੀ। ਕਰਨਲ ਓਬਰਾਇਨ ਨੇ ਆਪਣੇ ਬਿਆਨ ਵਿੱਚ ਕਿਹਾ ਕਿ ਮੈਂ ਇੱਕ ਦਿਨ ਵਜ਼ੀਰਾਬਾਦ ਗਿਆ ਸੀ। ਮੈਂ ਉੱਥੇ ਦੇਖਿਆ ਕਿ ਇੱਕ ਮੁੰਡਾ ਝੰਡੇ ਵੱਲ ਮਾਰਚ ਕਰਦਾ ਹੋਇਆ ਬੇਹੋਸ਼ ਹੋ ਕੇ ਡਿੱਗ ਪਿਆ। ਮੈਂ ਫੌਜੀ ਅਫ਼ਸਰਾਂ ਨੂੰ ਇਸ ਸਿਲਸਿਲੇ 'ਚ ਲਿਖਿਆ। ਦੂਜੇ ਦਿਨ ਦੋ ਦੀ ਥਾਂ ਤਿੰਨ ਵਾਰ ਪਰੇਡ ਕਰਾਈ ਗਈ ਸੀ। ਜਦ ਸਵਾਲ ਕੀਤਾ ਗਿਆ ਕਿ ਕੀ ਇਹ ਬੱਚਿਆਂ 'ਤੇ ਸਖ਼ਤੀ ਨਹੀਂ ਹੈ, ਤਾਂ ਕਰਨਲ ਓਬਰਾਇਨ ਨੇ ਜਵਾਬ ਦਿੱਤਾ ਕਿ ਨਹੀਂ। ਕੁਝ ਵੀ ਹੋਵੇ, ਮਿਸਟਰ ਬੋਸਵਰਥ ਦੇ ਦਿਮਾਗ ਵਿੱਚ ਲੋਕਾਂ ਤੋਂ ਅਫ਼ਸੋਸ ਜ਼ਾਹਿਰ ਕਰਵਾਉਣ ਦੀ ਆਦਤ ਜ਼ਰੂਰ ਅੰਤਾਂ ਦੀ ਭਰੀ ਹੋਈ ਸੀ। ਉਹਨਾਂ ਨੇ ਆਪ ਇਸ ਗੱਲ ਨੂੰ ਨਹੀਂ ਸੀ ਮੰਨਿਆ। ਉਹਨਾਂ ਦਾ ਖ਼ਿਆਲ ਇੱਕ ਅਫ਼ਸੋਸ ਘਰ ਬਣਾਉਣ ਦਾ ਸੀ। ਉਹਨਾਂ ਨੇ ਇਸ ਗੱਲ ਤੋਂ ਇਨਕਾਰ ਕੀਤਾ ਕਿ ਉਸ ਬਿਲਡਿੰਗ ਨੂੰ ਉਸਾਰਨ 'ਤੇ 10,000 ਰੁਪਏ ਲੱਗੇ ਸਨ। ਦਸੰਬਰ 1919 ਈਸਵੀ 'ਚ ਅੰਮ੍ਰਿਤਸਰ ਵਿੱਚ ਇੱਕ ਬਹੁਤ ਭਾਰੀ ਕਾਂਗਰਸ ਕਾਨਫਰੰਸ ਹੋਈ, ਜਿਸ ਦੀ ਪ੍ਰਧਾਨਗੀ ਪੰਡਤ ਮੋਤੀ ਲਾਲ ਨੇ ਕੀਤੀ। ਪੰਡਤ ਜੀ ਨੇ ਆਪਣੇ ਪ੍ਰਧਾਨਗੀ ਭਾਸ਼ਣ ਵਿੱਚ ਕਿਹਾ ਕਿ ਸੰਨ 1919 ਦੀਆਂ ਬੇਅੰਤ ਘਟਨਾਵਾਂ ਹੋਈਆਂ, ਜਿਹੜੀਆਂ ਸਾਨੂੰ ਸਬਕ ਦਿੰਦੀਆਂ ਨੇ, ਉਹ ਬਿਲਕੁਲ ਸਪੱਸ਼ਟ ਨੇ। ਉਹ ਘਟਨਾਵਾਂ ਸਾਨੂੰ ਪੱਕੇ ਪੈਰੀਂ ਤੇ ਸਬਰ ਸਿਦਕ ਨਾਲ ਮੁਸੀਬਤਾਂ ਨੂੰ ਝੱਲਦਿਆਂ ਤੁਰਦੇ ਰਹਿਣ ਵੱਲ ਸੈਣਤ ਕਰਦੀਆਂ ਨੇ। ਸਾਡੇ ਲਈ ਆਪਣੀ ਇੱਛਤ ਮੰਜ਼ਿਲ ਵੱਲ ਚੱਲਣ ਦਾ ਬਸ ਇਹੋ ਰਾਹ ਏ। ਅੰਗਰੇਜ਼ਾਂ ਨੂੰ ਉਹ ਵਾਰ-ਵਾਰ ਦੁਹਰਾਈ ਗਈ ਸੱਚਾਈ ਦੀ ਸਮਝ ਨਹੀਂ ਸੀ।
ਪੈਂਦੀ ਕਿ ਅੱਤਿਆਚਾਰ ਤੇ ਹਿੰਸਾ ਕਰਨ ਵਾਲਿਆਂ ਨੂੰ ਹੀ ਅੰਤ ਨੂੰ ਡਿੱਗਣਾ ਪੈਂਦਾ ਏ। ਅੰਮ੍ਰਿਤਸਰ ਵਿੱਚ ਕਾਂਗਰਸ ਆਪਣਾ ਇਜਲਾਸ ਕਰਨ ਵਿੱਚ ਸਫਲ ਰਹੀ। ਕਾਂਗਰਸ ਦੀ ਸੱਤਿਆਗ੍ਰਹਿ ਵਾਲੀ ਲਹਿਰ ਅੱਗੇ ਪਾ ਦਿੱਤੀ ਗਈ ਸੀ। ਪੰਜਾਬ ਦੇ ਵਿਗੜੇ ਹਾਲਾਤ ਬਾਰੇ ਪੜਤਾਲ ਲਈ ਸਤੰਬਰ 1919 ਈਸਵੀ ਨੂੰ ਵਾਇਸਰਾਏ ਨੇ ਹੰਟਰ ਕਮੇਟੀ ਬਣਾਉਣ ਦਾ ਐਲਾਨ ਕਰ ਦਿੱਤਾ ਸੀ। ਇਸ ਇਜਲਾਸ ਤੋਂ ਪਹਿਲਾਂ ਕਾਂਗਰਸ ਨੇ ਪੰਜਾਬ ਦੀਆਂ ਬੀਤੀਆਂ ਖੂਨੀ ਘਟਨਾਵਾਂ ਦੀ ਜਾਂਚ ਲਈ ਇੱਕ ਕਮੇਟੀ ਬਣਾਈ ਸੀ, ਪਰ ਉਹ ਆਪਣੀ ਰਿਪੋਰਟ ਕਾਂਗਰਸ ਦੇ ਇਸ ਇਜਲਾਸ ਤੱਕ ਤਿਆਰ ਨਹੀਂ ਸੀ ਕਰ ਸਕਦੀ। ਉਹ ਇਜਲਾਸ ਵਿੱਚ ਜਿਹੜੇ ਕਈ ਪ੍ਰਸਤਾਵ ਪਾਸ ਕੀਤੇ ਗਏ, ਉਹਨਾਂ ਵਿੱਚ ਫੌਜੀ ਕਾਨੂੰਨ ਨਾਲ ਦਿੱਤੀਆਂ ਸਜ਼ਾਵਾਂ ਦੀ ਨਿੰਦਿਆ ਤੇ ਉਸ ਸਮੇਂ ਦੇ ਕਿਸਾਨਾਂ ਉੱਤੇ ਤੀਜੇ ਦਰਜੇ ਦੇ ਮੁਸਾਫਰਾਂ ਨਾਲ ਕੀਤੀਆਂ ਵਧੀਕੀਆਂ ਤੋਂ ਬਾਅਦ ਪੇਸ਼ ਆਉਣ ਵਾਲੀਆਂ ਔਖਿਆਈਆਂ ਬਾਰੇ ਪ੍ਰਸਤਾਵ ਸ਼ਾਮਿਲ ਸਨ। ਉਸ ਇਜਲਾਸ ਵਿੱਚ ਸ਼ਾਮਿਲ ਹੋਣ ਵਾਲਿਆਂ ਵਿੱਚ ਬਹੁਤ ਜੋਸ਼ ਸੀ। ਆਮ ਜਨਤਾ, ਜਿਹੜੀ ਪੰਜਾਬ ਦੇ ਹਿੰਸਕ ਹਾਲਾਤ ਕਰਕੇ ਆਤਮ ਵਿਸ਼ਵਾਸ ਗੁਆ ਬੈਠੀ ਸੀ, ਹੁਣ ਫੇਰ ਮੁੜ ਕੇ ਆਪਣੇ ਪੈਰਾਂ 'ਤੇ ਖਲੋ ਗਈ ਸੀ। ਸੰਨ 1920 ਈਸਵੀ ਦੀਆਂ ਵੱਡੀਆਂ ਘਟਨਾਵਾਂ ਖਿਲਾਫ਼ਤ ਦੀਆਂ ਬਹੁਤ ਵੱਡੀ ਲਹਿਰ ਕਰਕੇ ਹੋਈਆਂ। ਇੱਥੇ ਖਿਲਾਫ਼ਤ ਲਹਿਰ ਦੇ ਚੱਲਣ ਦੇ ਮੁੱਢ ਦਾ ਜ਼ਿਕਰ ਕਰਨਾ ਜ਼ਰੂਰੀ ਹੈ। ਪਹਿਲੀ ਆਲਮੀ ਜੰਗ ਦੇ ਵੇਲੇ ਬਰਤਾਨੀਆ ਦਾ ਪ੍ਰਧਾਨ ਮੰਤਰੀ ਮਿਸਟਰ ਲਾਇਡ ਜਾਰਜ ਨੇ ਹਿੰਦੁਸਤਾਨ ਦੇ ਮੁਸਲਮਾਨਾਂ ਨਾਲ ਕੁਝ ਕੌਲ ਕਰਾਰ ਕੀਤੇ ਸਨ, ਜਿਨ੍ਹਾਂ ਕਰਕੇ ਹਿੰਦ ਦੇ ਮੁਸਲਮਾਨ ਮੁਲਕ ਤੋਂ ਬਾਹਰ ਗਏ ਤੇ ਉਹ ਤੁਰਕੀ ਦੇ ਮੁਸਲਮਾਨਾਂ ਨਾਲ ਲੜੇ। ਜਦ ਜੰਗ ਖ਼ਤਮ ਹੋ ਗਈ ਤਾਂ ਸਰਕਾਰ ਦੇ ਕੀਤੇ ਹੋਏ ਵਾਅਦੇ ਤੋੜ ਦਿੱਤੇ ਗਏ। ਬਰਤਾਨੀਆ ਦੇ ਪ੍ਰਧਾਨ ਮੰਤਰੀ ਵੱਲੋਂ ਉਹ ਕੌਲ ਕਰਾਰ ਤੋੜਨ 'ਤੇ ਹਿੰਦ ਦੇ ਮੁਸਲਮਾਨਾਂ ਵਿੱਚ ਗੁੱਸੇ ਤੇ ਦੁੱਖ ਦੀ ਲਹਿਰ ਪੈਦਾ ਹੋ ਗਈ। ਲਾਇਡ ਜਾਰਜ ਨੇ ਸਾਫ਼ ਸ਼ਬਦਾਂ ਵਿੱਚ ਉਹਨਾਂ ਵਿੱਚ ਦਾਅਵਾ ਕੀਤਾ ਕਿ ਅਸੀਂ ਤੁਰਕੀ ਨੂੰ ਇਸ ਦੀਆਂ ਏਸ਼ੀਆ ਮਾਈਨਰ ਤੇ ਥਰੇਸ ਦੇ ਮਸ਼ਹੂਰ ਤੇ ਅਮੀਰ ਇਲਾਕਿਆਂ ਤੋਂ ਵਾਂਝਿਆਂ ਕਰਨ ਲਈ ਨਹੀਂ ਲੜ ਰਹੇ ਹਾਂ। ਇਹਨਾਂ ਸਾਰੀਆਂ ਥਾਵਾਂ 'ਤੇ ਤੁਰਕ ਮੁਸਲਮਾਨਾਂ ਦੀ ਆਬਾਦੀ ਵੱਧ ਸੀ, ਪਰ ਮੁਸਲਮਾਨਾਂ ਦਾ ਕਹਿਣਾ ਸੀ ਕਿ ਦੀਪ ਸ਼ੱਤ ਉਲ ਅਰਬ, ਜਿਹਦੇ ਵਿੱਚ ਮੈਸੋਪੋਟੇਮੀਆ, ਅਰਬਸਤਾਨ, ਸੀਰੀਆ, ਫਿਲਸਤੀਨ ਤੇ ਉਹਨਾਂ ਦੀਆਂ ਹੋਰ ਸਾਰੀਆਂ ਪਵਿੱਤਰ ਥਾਵਾਂ ਸ਼ਾਮਿਲ ਨੇ, ਉਹ ਹਮੇਸ਼ਾ ਖ਼ਲੀਫ਼ਾ ਦੇ ਕਬਜ਼ੇ 'ਚ ਹੀ ਰਹਿਣੀਆਂ ਚਾਹੀਦੀਆਂ ਨੇ। ਪਰ ਕੱਚੀ ਸੁਲ੍ਹਾ ਦੀ ਲਿਖਤ ਦੀਆਂ ਸ਼ਰਤਾਂ ਅਨੁਸਾਰ ਤੁਰਕੀ ਨੂੰ ਉਹਨਾਂ ਸਾਰੀਆਂ ਥਾਵਾਂ ਤੋਂ ਵਾਂਝਿਆ ਰੱਖਿਆ ਗਿਆ ਸੀ। ਗ੍ਰੀਸ ਯੂਨਾਨ ਨੂੰ ਦੇ ਦਿੱਤਾ ਗਿਆ ਤੇ ਤੁਰਕੀ ਦਾ ਰਾਜ ਤੇ ਹੋਰ ਏਸ਼ੀਆਈ ਦੇਸ਼ ਫਰਾਂਸ ਤੇ ਬਰਤਾਨੀਆ ਨੇ ਲੀਗ ਵਜੋਂ ਆਪਸ ਵਿੱਚ ਵੰਡ ਲਏ ਸਨ। ਜੰਗ ਦੇ ਸਾਥੀ ਮੁਲਕਾਂ ਦੇ ਰਾਹੀਂ ਇੱਕ ਹਾਈ ਕਮਿਸ਼ਨਰ ਨਿਯੁਕਤ ਕੀਤਾ ਗਿਆ ਸੀ, ਜਿਹੜਾ ਹਰੇਕ ਪਹਿਲੂ ਤੋਂ ਤੁਰਕੀ ਦਾ ਅਸਲੀ ਹਾਕਮ ਬਣਾ ਦਿੱਤਾ ਗਿਆ ਤੇ ਉੱਥੇ ਦਾ ਸੁਲਤਾਨ ਇੱਕ ਕੈਦੀ ਵਰਗਾ ਬਣ ਕੇ ਰਹਿ ਗਿਆ। ਬਰਤਾਨੀਆ ਵੱਲੋਂ ਦਾਅਵਾ ਤੋੜਨ ਤੇ ਨਾ ਸਿਰਫ ਭਾਰਤੀ ਮੁਸਲਮਾਨ, ਸਗੋਂ ਦੂਜੇ ਮੁਲਕਾਂ ਦੇ ਮੁਸਲਮਾਨ ਵੀ ਨਾਰਾਜ਼ ਸਨ। ਅੰਮ੍ਰਿਤਸਰ ਵਿੱਚ ਖਾਸ-ਖਾਸ ਕਾਂਗਰਸੀ ਲੀਡਰ ਤੇ ਖਿਲਾਫਤ ਦੇ ਲੀਡਰ ਇਕੱਠੇ ਹੋਏ ਤੇ ਉਹਨਾਂ ਨੇ ਲਾਇਡ ਦੀ ਕਰਤੂਤ ਦੇ ਸਿੱਟੇ ਵਜੋਂ ਦੇਸ਼ 'ਚ ਪੈਦਾ ਹੋਏ ਹਾਲਾਤ 'ਤੇ ਵਿਚਾਰ ਕੀਤਾ ਤੇ ਅੰਤ ਵਿੱਚ ਗਾਂਧੀ ਜੀ ਦੀ ਲੀਡਰੀ ਵਿੱਚ ਖਿਲਾਫਤ ਲਹਿਰ ਨੂੰ ਤੇਜ਼ ਕਰਨ ਦਾ ਫੈਸਲਾ ਕੀਤਾ ਗਿਆ। 19 ਜਨਵਰੀ ਸੰਨ 1920 ਈਸਵੀ ਨੂੰ ਇੱਕ ਡੈਲੀਗੇਸ਼ਨ ਡਾਕਟਰ ਅਨਸਾਰੀ ਦੀ ਅਗਵਾਈ 'ਚ ਵਾਇਸਰਾਏ ਹਿੰਦ ਨੂੰ ਮਿਲਿਆ ਤੇ ਉਹਨਾਂ ਨੂੰ ਦੱਸਿਆ ਗਿਆ ਕਿ ਤੁਰਕੀ ਸਰਕਾਰ ਨੂੰ ਤੇ ਉਹਦੇ ਸੁਲਤਾਨ ਨੂੰ ਖਲੀਫਾ ਬਣਾਈ ਰੱਖਣਾ ਬਹੁਤ ਜ਼ਰੂਰੀ ਹੈ। ਵਾਇਸਰਾਏ ਦਾ ਬਿਆਨ ਬਹੁਤ ਨਿਰਾਸ਼ ਕਰਨ ਵਾਲਾ ਸੀ। ਇਸ 'ਤੇ ਮੁਸਲਮਾਨਾਂ ਦੇ ਲੀਡਰਾਂ ਨੇ ਇੱਕ ਬਿਆਨ ਜਾਰੀ ਕੀਤਾ, ਜਿਹਦੇ ਵਿੱਚ ਉਹਨਾਂ ਨੇ ਇਹ ਪੱਕਾ ਇਰਾਦਾ ਜ਼ਾਹਿਰ ਕੀਤਾ ਕਿ ਜੇ ਸੁਲ੍ਹਾ ਦੀਆਂ ਸ਼ਰਤਾਂ ਮੁਸਲਮਾਨਾਂ ਦੇ ਧਰਮ ਤੇ ਭਾਵਨਾਵਾਂ ਦੇ ਖਿਲਾਫ ਗਈਆਂ, ਤਾਂ ਉਸ ਤੋਂ ਮੁਸਲਮਾਨਾਂ ਦੀ ਵਫ਼ਾਦਾਰੀ ਨੂੰ ਸਖਤ ਧੱਕਾ ਵੱਜੇਗਾ। ਫਰਵਰੀ ਤੇ ਮਾਰਚ ਦੇ ਮਹੀਨੇ ਵਿੱਚ ਖਿਲਾਫਤ ਦਾ ਸਵਾਲ ਹਿੰਦੁਸਤਾਨ ਦੇ ਰਾਜਸੀ ਮੈਦਾਨ ਵਿੱਚ ਅਹਿਮੀਅਤ ਵਾਲਾ ਬਣਿਆ ਰਿਹਾ। ਮਾਰਚ 1920 ਈਸਵੀ 'ਚ ਮੁਸਲਮਾਨਾਂ ਦਾ ਇੱਕ ਡੈਲੀਗੇਸ਼ਨ ਮੌਲਾਨਾ ਮੁਹੰਮਦ ਅਲੀ ਦੀ ਅਗਵਾਈ 'ਚ ਇੰਗਲੈਂਡ ਗਿਆ। ਉਸ ਡੈਲੀਗੇਸ਼ਨ ਨੂੰ ਹਿੰਦ ਬਾਰੇ ਵਜ਼ੀਰ ਮਿਸਟਰ ਫਿਸ਼ਰ ਮਿਲੇ। ਡੈਲੀਗੇਸ਼ਨ ਨੇ ਸਾਰੀ ਦੁਨੀਆ ਦੇ ਅਮਨ ਲਈ ਵੱਡੀ ਗੱਲ ਵੱਡੀ ਕੌਂਸਲ ਸਾਹਮਣੇ ਰੱਖਣ ਦੀ ਆਗਿਆ ਮੰਗੀ, ਪਰ ਉਹਨੂੰ ਮਿਲ ਨਾ ਸਕੀ। 17 ਮਾਰਚ ਨੂੰ ਲਾਇਡ ਜਾਰਜ ਨੇ ਮੁਸਲਮਾਨਾਂ ਦੇ ਡੈਪੂਟੇਸ਼ਨ ਨੂੰ ਜਵਾਬ ਦਿੱਤਾ, ਜਿਸ ਵਿੱਚ ਉਹਨਾਂ ਨੇ ਇਸ ਗੱਲ 'ਤੇ ਜ਼ੋਰ ਦਿੱਤਾ ਕਿ ਕਿਸ ਤਰ੍ਹਾਂ ਈਸਾਈ ਕੌਮਾਂ ਦੇ ਨਾਲ ਜਿਸ ਤਰ੍ਹਾਂ ਦਾ ਵਰਤਾਓ ਕੀਤਾ ਜਾ ਰਿਹਾ ਹੈ, ਤੁਰਕੀ ਦੇ ਨਾਲ ਇਸ ਤੋਂ ਵੱਖਰਾ ਵਰਤਾਓ ਨਹੀਂ ਕੀਤਾ ਜਾ ਸਕਦਾ ਤੇ ਨਾਲ ਹੀ ਇਸ ਗੱਲ 'ਤੇ ਜ਼ੋਰ ਦਿੱਤਾ ਕਿ ਤੁਰਕੀ ਆਪਣੀ ਤੁਰਕ ਧਰਤੀ 'ਤੇ ਕਬਜ਼ਾ ਕਰ ਸਕੇਗਾ, ਪਰ ਜਿਹੜੇ ਦੇਸ਼ ਤੁਰਕੀ ਦੇ ਕਬਜ਼ੇ ਵਿੱਚ ਨੇ, ਉਹਨਾਂ 'ਤੇ ਕਬਜ਼ਾ ਨਹੀਂ ਰੱਖ ਸਕੇਗਾ। ਬਸ ਇਸ ਗੱਲ ਨੇ ਤਾਂ ਹਿੰਦ ਵਿੱਚ ਖਿਲਾਫਤ ਦੀ ਲਹਿਰ ਦੀ ਜੜ੍ਹ ਹੀ ਵੱਢ ਦਿੱਤੀ। ਹਿੰਦੁਸਤਾਨ ਵਿੱਚ 19 ਮਾਰਚ ਸੰਨ 1920 ਕੌਮੀ ਅਫ਼ਸੋਸ ਦਾ ਦਿਨ ਮਨਾਉਣ ਦਾ ਫੈਸਲਾ ਕੀਤਾ ਗਿਆ ਸੀ। ਉਸ ਦਿਨ ਵਰਤ ਰੱਖੇ ਗਏ, ਅਰਦਾਸਾਂ ਕੀਤੀਆਂ ਗਈਆਂ ਤੇ ਹੜਤਾਲਾਂ ਵੀ ਕੀਤੀਆਂ ਗਈਆਂ ਸਨ।